ਪਰ ਮੈਂ ਇਹ ਇਲਜ਼ਾਮ ਨਹੀਂ ਲਾਏ, ਮੈਂ ਡੇਟਾ ਦੇ ਨਾਲ ਪ੍ਰੂਵ ਕੀਤਾ ਆ ਕਿ ਉਹ ਹੜ੍ਹ ਆਏ ਸੀ ਪੰਜਾਬ ਵਿੱਚ। ਉਹ ਪੂਰੇ ਦੇ ਪੂਰੇ ਕੇਂਦਰ ਸਰਕਾਰ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵਰਤ ਕੇ ਬੜੇ ਸ਼ਾਤਰ ਤਰੀਕੇ ਨਾਲ ਲਿਆਂਦੇ ਸੀ।
ਜੀ।
ਇਹਨਾਂ ਦੇ ਵੱਡੇ ਵੱਡੇ ਅਫਸਰ ਨੇ ਮੈਨੂੰ ਕਾਲ ਵੀ ਆਈ, ਕਹਿੰਦੇ ਵੀ ਤੂੰ ਕਿਆ ਇਲਜ਼ਾਮ ਲਾਉਂਦਾ। ਜਦ ਮੈਂ ਡੇਟਾ ਸ਼ੋਅ ਕੀਤਾ, ਉਹਨਾਂ ਕੋਲ ਜਵਾਬ ਨਹੀਂ ਸੀ, ਖੜੇ ਪੈਰੀ ਦੌੜ ਦੌੜ ਗਏ।
ਹੂੰ।
ਇੱਕ ਬੰਦੇ ਨੇ ਅੱਜ ਤੱਕ ਜਵਾਬ ਨਹੀਂ ਦਿੱਤਾ, ਕਿਉਂਕਿ ਉਹ ਡੇਟਾ ਬਿਲਕੁਲ ਪ੍ਰੂਵ ਕਰਦਾ ਆ ਕਿ ਇਹਨਾਂ ਨੇ ਹੜ੍ਹ ਜਿਹੜੇ ਪੰਜਾਬ ਵਿੱਚ ਲਿਆਂਦੇ, ਬੜੇ ਆਪਣੇ ਮਨਸੂਬੇ ਨਾਲ ਮਿੱਥ ਕੇ ਲਿਆਉਂਦੇ। ਤੇ ਜਦ ਤੁਹਾਡੇ ਕੋਲ ਵਕਤ ਹੋਏਗਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਡੇਟਾ।
ਉਹ ਡੇਟਾ ਭਾਜੀ ਸਰਕਾਰੀ ਹੈ ਜਾਂ ਤੁਸੀਂ ਵੈਸੇ ਕਿਤੇ ਪ੍ਰਾਈਵੇਟ ਤੌਰ ਤੇ ਲਿਆ ਹੋਇਆ?
ਸਰਕਾਰੀ, ਸਰਕਾਰੀ, ਬਿਲਕੁਲ ਸਰਕਾਰੀ ਡੇਟਾ ਆ।
ਓਕੇ। ਹੂੰ।
ਉਹ ਮੈਂ ਪਿਛਲੇ ਦਸ ਸਾਲਾਂ ਦਾ ਡੇਟਾ ਡੇ ਲੈਵਲ ਦਾ ਡਾਊਨਲੋਡ ਕਰਕੇ ਐਨਾਲਾਈਜ਼ ਕੀਤਾ। ਮੈਂ ਤੁਹਾਨੂੰ ਹੁਣੇ ਦਿਖਾਉਂਦਾ, ਆਹ ਦੇਖੋ ਜੀ, ਹੜ੍ਹ ਕਿੱਦਾਂ ਲਿਆਏ ਜਾਂਦੇ ਨੇ। ਉਸ ਤੋਂ ਬਾਅਦ ਦੁਨੀਆ ਵਿੱਚ ਕਿਤੇ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਜਿੱਥੇ ਇੰਨੇ ਘੱਟ ਏਰੀਏ ਵਿੱਚ ਐਡੇ ਵੱਡੇ ਵੱਡੇ ਇੰਨੇ ਸਾਰੇ ਡੈਮ ਲੱਗੇ ਹੋਣ। ਤਾਂ ਫਿਰ ਤੁਸੀਂ ਦੱਸੋ ਡੈਮ ਹੜ੍ਹ ਆ ਕਿੱਦਾਂ ਗਿਆ ਪੰਜਾਬ?
ਕੂੜ ਫਿਰੈ ਪਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਅਹਿਮ ਮੁੱਦੇ ਤੇ ਗੱਲ ਕਰਾਂਗੇ। ਇੱਕ ਤਾਂ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਪੰਜਾਬ ਭਾਵੇਂ ਪਾਕਿਸਤਾਨ ਦਾ ਭਾਵੇਂ ਇੰਡੀਆ ਦਾ ਆ, ਦੋਵੇਂ ਪਾਸੇ ਹੜ੍ਹ ਆਏ ਹੋਏ ਆ, ਜਿਹੜਾ ਇੰਡੀਆ ਵਾਲੇ ਪਾਸੇ ਪਾਕ ਪੰਜਾਬ ਆ। ਸੋ ਲੇਕਿਨ ਤਰਾਸਦੀ ਇਹ ਗੱਲ ਦੀ ਆ ਗਈ ਕਿ ਪੰਜਾਬ ਜਿਹੜਾ ਇੰਡੀਆ ਦੇ ਵਿੱਚ ਰਹਿ ਗਿਆ, ਉਹਨੂੰ ਇੱਕ ਇਹਨਾਂ ਨੇ ਮਤਰੇਏ ਹੋਏ ਜਿਹੜਾ ਕਿਸੇ ਦਾ ਨਜਾਇਜ਼ ਔਲਾਦ ਹੁੰਦੀ ਹੈ ਬੱਚਾ, ਉਹਨੂੰ ਉਵੇਂ ਛੱਡ ਦਿੱਤਾ ਵੀ ਸਾਡਾ ਤਾਂ ਕੋਈ ਲਿੰਕ ਹੈ ਹੀ ਨਹੀਂ ਇਸ ਪੰਜਾਬ ਦੇ ਨਾਲ। ਸੋ ਉੱਦਾਂ ਭਾਵੇਂ ਬਥੇਰੀਆਂ ਗੱਲਾਂ ਪੰਜਾਬ ਪੰਜਾਬੀ ਜਾਂ ਕੋਈ ਜਿਹੜੇ ਹੁੰਦੇ ਆ ਹਿੰਦੂ ਲੀਡਰ ਵੀ ਵੀ ਪੱਗਾਂ ਬੰਨ੍ਹ ਕੇ ਗੁਰੂ ਘਰਾਂ 'ਚ ਜਾਂਦੇ ਆ ਜਾਂ ਵੱਡੇ ਵੱਡੇ ਭਾਸ਼ਣ ਦੇਣਗੇ, ਪਰ ਲੋੜ ਵੇਲੇ ਕੋਈ ਨਹੀਂ ਖੜਿਆ। ਸੋ ਜਿਵੇਂ ਹਿਮਾਚਲ ਨੂੰ ਤਾਂ ਲਗਭਗ ਦੋ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਤੋਂ ਵੱਧ ਦਾ ਉਹਨਾਂ ਨੇ ਜਿਹੜਾ ਸੀ ਰਿਲੀਫ ਫੰਡ ਵੀ ਜਾਰੀ ਕੀਤਾ ਹੈ, ਨੈਸ਼ਨਲ ਜਿਹੜਾ ਡਿਜ਼ਾਸਟਰ ਫੰਡ ਸੀ, ਲੇਕਿਨ ਪੰਜਾਬ ਵਾਸਤੇ ਹਾਲੇ ਤੱਕ ਕੋਈ ਅਨਾਉਂਸਮੈਂਟ ਵੀ ਨਹੀਂ ਕੀਤੀ ਗਈ ਵੀ ਕੀ ਅਸੀਂ ਕਰਾਂਗੇ। ਸਿਰਫ ਭਗਵੰਤ ਮਾਨ ਹੁਣਾਂ ਦੀਆਂ ਗਦਾਵਰੀ ਬੇਸ ਤੇ ਅਨਾਉਂਸਮੈਂਟ ਹੋਈ ਵੀ ਅਸੀਂ ਗਦਾਵਰੀਆਂ ਦੇ ਉੱਪਰ ਜਿੰਨਾ ਨੁਕਸਾਨ ਹੋਇਆ ਉਹ ਕਰਾਂਗੇ। ਪਰ ਉਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਲੈਪਸ ਇਹ ਵੀ ਆ ਕਿ ਜਿਵੇਂ ਹਿਮਾਚਲ ਦੇ ਵਿੱਚ ਹੜ੍ਹ ਆਏ ਤਾਂ ਉੱਥੇ ਜਿਵੇਂ ਉੱਥੇ ਹਿਮਾਚਲ ਦੇ ਬੀਜੇਪੀ ਦੇ ਲੀਡਰ ਸੀ ਅਨੁਰਾਗ ਵਰਗੇ ਜਾਂ ਹੋਰ ਵੱਡੇ ਵੱਡੇ ਲੀਡਰ ਨੇ ਉੱਥੇ, ਉਹਨਾਂ ਨੇ ਇਮੀਡੀਏਟਲੀ ਅਪਰੋਚ ਕੀਤੀ ਸੈਂਟਰ ਨੂੰ ਔਰ ਹਿਮਾਚਲ ਸਰਕਾਰ ਨੇ ਇੱਕ ਫਾਰਮਲ ਡਿਮਾਂਡ ਹੁੰਦੀ ਹੈ ਰਿਟਨ ਲਈ, ਉਹ ਵੀ ਸੈਂਟਰ ਤੋਂ ਕਰ ਲਈ ਸੀ। ਪਰ ਪੰਜਾਬ ਸਰਕਾਰ ਦੀ ਨਲਾਇਕੀ ਦੇਖੋ, ਇਹਨਾਂ ਨੇ ਹੁਣ ਤੱਕ ਕੋਈ ਵੀ ਫਾਰਮਲ ਡਿਮਾਂਡ ਕੀਤੀ ਨਹੀਂ ਸੈਂਟਰ ਦੇ ਕੋਲੋਂ ਕਿ ਸਾਨੂੰ ਕੋਈ ਰਿਲੀਫ ਫੰਡ ਚਾਹੀਦਾ ਆ। ਪੰਜਾਬ ਇਸ ਟਾਈਮ ਜਿੰਨਾ ਵੀ ਕੁਝ ਸਰਵਾਈਵ ਕਰ ਰਿਹਾ ਹੜ੍ਹਾਂ ਦੇ ਵਿੱਚ, ਉਹ ਪਿਓਰਲੀ ਦਸਵੰਧ ਦੇ ਤੌਰ ਤੇ ਕਰ ਰਿਹਾ, ਉਹ ਚਾਹੇ ਐਨ ਆਰ ਆਈ ਬਾਹਰੋਂ ਦੇਣ, ਚਾਹੇ ਲੋਕ ਆਪਣਾ ਲੋਕਲ ਪੱਧਰ ਤੇ ਇਕੱਠਾ ਕਰਕੇ ਦੇਣ। ਪਰ ਨਾਲ ਨਾਲ ਇੱਕ ਦੁੱਖ ਦੀ ਗੱਲ ਹੋਰ ਵੀ ਆ ਕਿ ਜਿੰਨੇ ਵੱਡੇ ਵੱਡੇ ਡੇਰੇ ਸੀ ਉਹ ਵੀ ਸਾਰੇ ਘਰਾਂ ਚੁੱਪ ਕਰਕੇ ਬੈਠੇ ਆ। ਸੋ ਇਹ ਵੀ ਇੱਕ ਸੋਚਣ ਵਾਲੀ ਗੱਲ ਆ ਕਿ ਜਦੋਂ ਪੰਜਾਬ ਨੂੰ ਲੋੜ ਪੈਂਦੀ ਆ ਤਾਂ ਇਹ ਸਾਰੇ ਲੋਕ ਮਤਰੇਈ ਮਾਂ ਵਾਲਾ ਕਿਉਂ ਸਲੂਕ ਕਰਦੇ ਆ। ਮੇਰੇ ਨਾਲ ਸਰਦਾਰ ਹਰਜੀਤ ਸਿੰਘ ਅਮਰੀਕਾ ਤੋਂ ਜੁੜੇ ਹੋਏ ਨੇ। ਭਾਜੀ, ਇਸ ਟਾਈਮ ਆਪਾਂ ਹੜ੍ਹਾਂ ਤੋਂ ਸ਼ੁਰੂ ਕਰ ਲਈਏ, ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ। ਸੋ ਜਿਵੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘੋ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਤੁਹਾਡਾ ਮੈਨੂੰ ਸਮਾਂ ਦੇਣ ਵਾਸਤੇ।
ਜੀ ਭਾਜੀ, ਤੁਸੀਂ ਮੁੱਦਾ ਸਮਝ ਗਏ ਵੀ ਆਪਾਂ ਹੜ੍ਹਾਂ ਦੇ ਉੱਪਰੋਂ ਸ਼ੁਰੂ ਕਰ ਲਈਏ। ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਕੀ ਗੱਲਬਾਤ ਆ, ਜਾਣਕਾਰੀ ਉਹਦੇ ਸੰਬੰਧ ਦੇ ਵਿੱਚ?
ਹਾਂਜੀ ਸਿੰਘੋ, ਦੇਖੋ ਇਹ ਜੋ ਹੜ੍ਹ ਆਏ ਨੇ ਨਾ, ਪਹਿਲਾਂ ਤੁਸੀਂ ਕਿਹਾ ਪੰਜਾਬ ਦੀ ਕੋਈ ਮਦਦ ਨਹੀਂ ਕਰ ਰਿਹਾ।
ਜੀ ਹੂੰ
ਮਦਦ ਤਾਂ ਦੂਰ ਦੀ ਗੱਲ ਹੈ, ਉਹ ਜਿਹੜਾ ਬੰਦਾ ਤੁਹਾਨੂੰ ਡੁਬੋ ਰਿਹਾ ਉਹ ਤੁਹਾਡੀ ਮਦਦ ਕਿਉਂ ਕਰੂਗਾ?
ਹੂੰ ਰਾਈਟ, ਬਿਲਕੁਲ ਸਹੀ ਹੈ।
ਤੇ ਤੁਸੀਂ ਕਹੋਗੇ ਕਿ ਹਰਜੀਤ ਸਿੰਘ ਤੁਸੀਂ ਕਿੱਦਾਂ ਦਾ ਇਲਜ਼ਾਮ ਲਾ ਰਹੇ ਹੋ, ਪਰ ਮੈਂ ਇਹ ਇਲਜ਼ਾਮ ਨਹੀਂ ਲਾਏ, ਮੈਂ ਡੇਟਾ ਦੇ ਨਾਲ ਪ੍ਰੂਵ ਕੀਤਾ ਆ।
ਹੂੰ
ਦੋ ਹਜ਼ਾਰ ਤੇਈ ਵਿੱਚ ਜੋ ਹੜ੍ਹ ਆਏ ਸੀ ਪੰਜਾਬ ਵਿੱਚ, ਉਹ ਪੂਰੇ ਦੇ ਪੂਰੇ ਕੇਂਦਰ ਸਰਕਾਰ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵਰਤ ਕੇ ਬੜੇ ਸ਼ਾਤਰ ਤਰੀਕੇ ਨਾਲ ਲਿਆਂਦੇ ਸੀ।
ਜੀ।
ਤੇ ਉਹ ਮੈਂ ਪ੍ਰੂਵ ਕੀਤਾ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਆਪਣਾ ਡਾਟਾ ਯੂਜ਼ ਕਰਕੇ। ਉਹ ਮੇਰੇ ਆਰਟੀਕਲ ਵੱਖ-ਵੱਖ ਡਾਇਸਪੋਰਾ ਦੇ ਜਿਹੜੀਆਂ ਚੰਗੀ ਕ੍ਰੈਡੀਬਲ ਨਿਊਜ਼ ਏਜੰਸੀਆਂ ਨੇ ਉਹਨਾਂ 'ਚ ਛਪੇ ਵੀ ਨੇ ਲੇਖ ਮੇਰੇ ਉਹ ਡੇਟਾ ਦੇ ਨਾਲ, ਪਰ ਇੰਡੀਆ 'ਚ ਉਹ ਸਾਰੇ ਲੇਖ ਇਹ ਇੱਥੇ ਤੱਕ ਕਿ ਉਹ ਨਿਊਜ਼ ਏਜੰਸੀਆਂ ਵੀ ਬੈਨ ਕਰ ਦਿੱਤੀਆਂ ਗਈਆਂ।
ਜੀ।
ਇਹਨਾਂ ਦੇ ਵੱਡੇ ਵੱਡੇ ਅਫਸਰ ਨੇ ਮੈਨੂੰ ਕਾਲ ਵੀ ਆਈ, ਕਹਿੰਦੇ ਵੀ ਤੂੰ ਕਿਆ ਇਲਜ਼ਾਮ ਲਾਉਂਦਾ।
ਹੂੰ
ਜਦ ਮੈਂ ਡੇਟਾ ਸ਼ੋਅ ਕੀਤਾ ਉਹਨਾਂ ਕੋਲ ਜਵਾਬ ਨਹੀਂ ਸੀ, ਖੜੇ ਪੈਰੀ ਦੌੜ ਦੌੜ ਗਏ।
ਹੂੰ
ਇੱਕ ਬੰਦੇ ਨੇ ਅੱਜ ਤੱਕ ਜਵਾਬ ਨਹੀਂ ਦਿੱਤਾ, ਕਿਉਂਕਿ ਉਹ ਡੇਟਾ ਬਿਲਕੁਲ ਪ੍ਰੂਫ ਕਰਦਾ ਆ ਕਿ ਇਹਨਾਂ ਨੇ ਹੜ੍ਹ ਜਿਹੜੇ ਦੋ ਹਜ਼ਾਰ ਤੇਈ ਵਿੱਚ ਪੰਜਾਬ ਵਿੱਚ ਲਿਆਂਦੇ, ਬੜੇ ਆਪਣੇ ਮਨਸੂਬੇ ਨਾਲ ਮਿੱਥ ਕੇ ਲਿਆਉਂਦੇ।
ਹੂੰ
ਤੇ ਜਦ ਤੁਹਾਡੇ ਕੋਲ ਵਕਤ ਹੋਏਗਾ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਡੇਟਾ।
ਉਹ ਡੇਟਾ ਭਾਜੀ ਸਰਕਾਰੀ ਹੈ ਜਾਂ ਤੁਸੀਂ ਵੈਸੇ ਕਿਤੇ ਪ੍ਰਾਈਵੇਟ ਤੌਰ ਤੇ ਲਿਆ ਹੋਇਆ?
ਸਰਕਾਰੀ ਸਰਕਾਰੀ ਬਿਲਕੁਲ ਸਰਕਾਰੀ ਡੇਟਾ ਆ।
ਓਕੇ।
ਤੇ ਉਹਨਾਂ ਦੀ ਬੀਬੀਐਮਬੀ ਵਾਲਿਆਂ ਦੀ ਇੱਕ ਵੈਬਸਾਈਟ ਹੈ ਜਿਹਦੇ ਉੱਪਰ ਡੇਲੀ ਕਿੰਨਾ ਵਾਟਰ ਛੱਡਿਆ ਗਿਆ, ਕਿੰਨਾ ਵਾਟਰ ਅੰਦਰ ਆਇਆ, ਕਿੰਨਾ ਆਊਟਫਲੋ ਸੀ, ਕਿੰਨਾ ਇਨਫਲੋ ਸੀ ਤੇ ਕਿੰਨਾ ਡੈਮ ਦਾ ਵਾਟਰ ਲੈਵਲ ਹੈਗਾ, ਉਹ ਉਹ ਪਬਲਿਸ਼ ਕਰਦੇ ਨੇ।
ਹੂੰ ਹੂੰ
ਉਹ ਮੈਂ ਪਿਛਲੇ ਦਸ ਸਾਲਾਂ ਦਾ ਡੇਟਾ ਡੇ ਲੈਵਲ ਦਾ ਡਾਊਨਲੋਡ ਕਰਕੇ ਐਨਾਲਾਈਜ਼ ਕੀਤਾ। ਮੈਂ ਤੁਹਾਨੂੰ ਹੁਣੇ ਦਿਖਾਉਣਾ, ਆਹ ਦੇਖੋ ਜੀ ਹੜ੍ਹ ਕਿੱਦਾਂ ਲਿਆਏ ਜਾਂਦੇ ਨੇ।
ਹੂੰ
ਠੀਕ ਹੈ, ਪਹਿਲਾਂ ਮੈਂ ਤੁਹਾਨੂੰ ਇਹ ਦਿਖਾਉਣ ਤੋਂ ਪਹਿਲਾਂ ਆਹ ਦਿਖਾਉਂਦਾ ਤੁਹਾਨੂੰ ਪੰਜਾਬ ਦੇ ਜਿਹੜੇ ਡੈਮ ਨੇ। ਆਹ ਤਿੰਨ ਮੇਨ ਸਾਡੇ ਦਰਿਆ ਨੇ। ਆਹ ਸਭ ਤੋਂ ਉੱਤੇ ਰਾਵੀ ਹੈ, ਰਾਵੀ ਤੇ ਦੋ ਵੱਡੇ ਡੈਮ ਲੱਗੇ ਹੋਏ ਨੇ।
ਜੀ।
ਫਿਰ ਬਿਆਸ ਹੈ, ਬਿਆਸ ਤੇ ਦੋ ਵੱਡੇ ਡੈਮ ਲੱਗੇ।
ਤੁਹਾਡੀ ਸਕਰੀਨ ਸ਼ੇਅਰ ਨਹੀਂ ਹੋਈ ਭਾਜੀ, ਤੁਸੀਂ ਸਕਰੀਨ ਸ਼ੇਅਰ ਕਰਨਾ ਚਾਹੁੰਦੇ ਸ਼ਾਇਦ।
ਅੱਛਾ, ਮੈਂ ਸਕਰੀਨ ਸ਼ੇਅਰ ਕਰਕੇ ਤੁਹਾਨੂੰ ਡਾਟਾ ਦਿਖਾਉਂਦਾ।
ਹਾਂ, ਨਾਲ ਨਾਲ ਫਿਰ ਸਾਰੀ ਆਡੀਅੰਸ ਦੇਖ ਲੂਗੀ ਨਾ, ਗੱਲ ਸਮਝ ਆ ਜੂਗੀ।
ਹਾਂਜੀ, ਆ ਗਈ ਮੇਰੀ ਸਕਰੀਨ ਸ਼ੇਅਰ ਹੋ ਗਈ?
ਜੀ ਜੀ ਜੀ।
ਠੀਕ ਹੈ ਨਾ ਜੀ। ਤੇ ਆਹ ਜੇ ਤੁਸੀਂ ਦੇਖ ਰਹੇ ਹੋ, ਆਹ ਪੰਜਾਬ ਦੇ ਤਿੰਨ ਦਰਿਆ ਨੇ ਤੇ ਇਹਨਾਂ ਉੱਤੇ ਹਰ ਦਰਿਆ ਦੇ ਉੱਤੇ ਵੱਡੇ ਵੱਡੇ ਬੰਨ੍ਹ ਲੱਗੇ ਹੋਏ ਨੇ। ਰਾਵੀ ਵੈਸਟ ਮੋਸਟ ਆ, ਇਹਦੇ ਪਰ ਦੋ ਵੱਡੇ ਬੰਨ੍ਹ ਲੱਗੇ ਨੇ, ਉਹਦਾ ਸਾਰਾ ਪਾਣੀ ਕੱਢ ਕੇ ਪਾਇਆ ਜਾਂਦਾ ਬਿਆਸ ਵਿੱਚ। ਉਹਦੇ ਪਰ ਦੋ ਵੱਡੇ ਡੈਮ ਨੇ, ਪੈਂਗ ਤੇ ਪੌਂਡੋ।
ਹੂੰ
ਫਿਰ ਉਹਦਾ ਸਾਰਾ ਪਾਣੀ ਕੱਢ ਕੇ ਆ ਬਿਆਸ ਸਤਲੁਜ ਲਿੰਕ ਰਾਹੀਂ ਲੈ ਕੇ ਜਾਇਆ ਜਾਂਦਾ ਸਤਲੁਜ ਵਿੱਚ। ਤੇ ਉੱਥੇ ਦੋ ਵੱਡੇ ਡੈਮ ਨੇ, ਭਾਖੜਾ ਤੇ ਨੰਗਲ।
ਹੂੰ
ਇਹਨਾਂ ਸਾਰਿਆਂ ਡੈਮਾਂ ਦਾ ਜੋ ਵਾਟਰ ਲੈਵਲ ਦਾ ਡੇਟਾ ਸੀ ਪਿਛਲੇ ਦਸ ਸਾਲਾਂ ਦਾ, ਇਹਨਾਂ ਦੀ ਵੈਬ ਪੋਰਟਲ ਤੇ ਪਿਆ ਸੀ। ਮੈਂ ਸਾਰਾ ਡਾਊਨਲੋਡ ਕੀਤਾ ਤੇ ਦੇਖਿਆ ਕਿ ਭਾਈ ਇੰਨੇ ਡੈਮ ਹੋਣ ਤੋਂ ਬਾਅਦ ਕਿੱਦਾਂ ਹੜ੍ਹ ਆ ਗਏ।
ਹੂੰ।
ਕਿਉਂਕਿ ਦੇਖੋ, ਡੈਮ ਦਾ ਕੰਮ ਕੀ ਹੁੰਦਾ? ਡੈਮ ਦਾ ਕੰਮ ਹੁੰਦਾ ਪਾਣੀ ਨੂੰ ਰੋਕ ਲੈਣਾ। ਪਾਣੀ ਆ ਰਿਹਾ ਪਹਾੜਾਂ ਤੋਂ, ਪਲੇਨ ਵਿੱਚ ਵੜਨ ਤੋਂ ਪਹਿਲਾਂ ਉੱਥੇ ਤੁਸੀਂ ਬੰਨ੍ਹ ਲਾ ਲੈਂਦੇ ਆ ਤੇ ਇੱਕ ਵੱਡਾ ਰੈਜ਼ਰਵਾਇਰ ਬਣਾ ਲੈਂਦੇ ਆ, ਉੱਥੇ ਪਾਣੀ ਨੂੰ ਸਟੋਰ ਕਰ ਲੈਂਦੇ ਆ।
ਜੀ।
ਇਹਦੇ ਦੋ ਫਾਇਦੇ ਹੁੰਦੇ ਨੇ। ਪਹਿਲਾ ਫਾਇਦਾ ਇਹ ਕਿ ਜਦ ਤਾਂ ਹੁੰਦਾ ਸੁੱਕੇ ਸੁੱਕੇ ਮਹੀਨੇ, ਜਦ ਪਾਣੀ ਮੀਂਹ ਨਹੀਂ ਪੈਂਦਾ, ਉਸ ਵੇਲੇ ਰੈਜ਼ਰਵਾਇਰ ਵਿੱਚ ਜਿਹੜਾ ਪਾਣੀ ਹੈ ਉਹਨੂੰ ਛੱਡਿਆ ਜਾ ਸਕਦਾ ਤਾਂ ਕਿ ਕਿਸਾਨਾਂ ਨੂੰ ਪਾਣੀ ਮਿਲੇ।
ਜੀ।
ਫਿਰ ਹੁੰਦਾ ਗਿੱਲੇ ਮਹੀਨੇ, ਜਦ ਬਹੁਤ ਜ਼ਿਆਦਾ ਮੀਂਹ ਪੈਂਦਾ, ਜਿਵੇਂ ਮੌਨਸੂਨ ਆ, ਉਸ ਵੇਲੇ ਕੀ ਹੁੰਦਾ ਹੈ, ਰੈਜ਼ਰਵਾਇਰ ਨੂੰ ਖਾਲੀ ਰੱਖਿਆ ਜਾਂਦਾ ਆ ਤਾਂ ਕਿ ਜਦੋਂ ਜ਼ਿਆਦਾ ਪਾਣੀ ਆਵੇ ਉਹ ਪਲੇਨ ਦੇ ਵਿੱਚ ਨਾ ਜਾਵੇ, ਉਹਨਾਂ ਨੂੰ ਰੋਕ ਕੇ ਪਲੇਨ ਨੂੰ ਹੜ੍ਹ ਤੋਂ ਬਚਾਇਆ ਜਾਵੇ।
ਜੀ।
ਠੀਕ ਹੈ। ਤਾਂ ਫਿਰ ਐਡੇ ਇੰਨੇ ਡੈਮ ਹੋਣ ਤੋਂ ਬਾਅਦ ਦੁਨੀਆ ਵਿੱਚ ਕਿਤੇ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਜਿੱਥੇ ਇੰਨੇ ਘੱਟ ਏਰੀਏ ਵਿੱਚ ਐਡੇ ਵੱਡੇ ਵੱਡੇ ਇੰਨੇ ਸਾਰੇ ਡੈਮ ਲੱਗੇ ਹੋਣ। ਤਾਂ ਫਿਰ ਤੁਸੀਂ ਦੱਸੋ ਡੈਮ ਹੜ੍ਹ ਆ ਕਿੱਦਾਂ ਗਿਆ ਪੰਜਾਬ ਵਿੱਚ? ਪਹਿਲੀ ਗੱਲ ਤਾਂ ਪੰਜਾਬ ਵਿੱਚ ਹੜ੍ਹਾਂ ਦੀ ਕੋਈ ਹਿਸਟਰੀ ਵੀ ਨਹੀਂ ਹੈਗੀ।
ਬਿਲਕੁਲ ਜੀ ਜੀ ਜੀ।
ਇਹ ਹੜ੍ਹ ਆਣੇ ਹੀ ਸ਼ੁਰੂ ਹੋਏ ਜਦ ਇਹ ਡੈਮ ਬਣੇ, ਕਿਉਂਕਿ ਇਹ ਡੈਮਾਂ ਨੂੰ ਵਰਤਿਆ ਜਾ ਰਿਹਾ ਹੈ ਹੜ੍ਹ ਲਿਆਉਣ ਵਾਸਤੇ।
ਹੂੰ।
ਹੁਣ ਤੁਸੀਂ ਪੁੱਛੋ ਕਿੱਦਾਂ ਵਰਤਿਆ ਜਾ ਰਿਹਾ ਹਰਜੀਤ? ਲਓ ਮੈਂ ਤੁਹਾਨੂੰ ਗੱਲ ਹਾਂਜੀ, ਐਜ਼ ਅ ਵੈਪਨ।
ਵੈਪ ਐਜ਼ ਅ ਵੈਪਨ ਵਰਤ ਰਹੇ ਨੇ।
ਆਹ ਦੇਖੋ, ਆਹ ਆਹ ਤੁਹਾਨੂੰ ਮੈਂ ਦਿਖਾਉਣਾ ਕਿ ਕਿੱਦਾਂ ਐਜ਼ ਅ ਵੈਪਨ ਵਰਤਦੇ ਨੇ।
ਹੂੰ।
ਆਹ ਦੇਖੋ ਜੀ, ਪਿਛਲੇ ਪੰਜ ਸਾਲਾਂ ਦਾ ਇਹ ਸੁੱਕੇ ਜਿਹੜੇ ਮਹੀਨੇ ਨੇ ਨਾ, ਜਿਹੜੇ ਮਾਰਚ ਤੋਂ ਲੈ ਕੇ ਜੂਨ ਤੱਕ ਜਿਹੜੇ ਸੁੱਕੇ ਮਹੀਨੇ ਹੁੰਦੇ ਆ, ਇਹਦੇ ਵਿੱਚ ਪਾਣੀ ਜਿਹੜਾ ਡੇ ਲੈਵਲ ਇਹਨਾਂ ਨੇ ਛੱਡਿਆ ਆਊਟਫਲੋ, ਇਹ ਇਹ ਦਿਖਾਇਆ ਹੋਇਆ ਮੈਂ, ਠੀਕ ਆ। ਆਹ ਦੋ ਹਜ਼ਾਰ ਅਠਾਰਾਂ ਦਾ, ਦੋ ਹਜ਼ਾਰ ਉੱਨੀ ਦਾ, ਦੋ ਹਜ਼ਾਰ ਵੀਹ ਦਾ, ਦੋ ਹਜ਼ਾਰ ਇੱਕੀ ਦਾ, ਦੋ ਹਜ਼ਾਰ ਬਾਈ ਦਾ। ਆਹ ਦੋ ਹਜ਼ਾਰ ਤੇਈ ਚ ਦੇਖੋ ਇਹਨਾਂ ਨੇ ਕੀ ਕੀਤਾ। ਜਿਹੜੇ ਸੁੱਕੇ ਮਹੀਨੇ ਨੇ, ਜਿਹੜਾ ਰੈੱਡ ਰੰਗ 'ਚ ਤੁਹਾਨੂੰ ਨਜ਼ਰ ਆ ਰਹੀ ਹੈ ਬਾਰ, ਸੁੱਕੇ ਮਹੀਨਿਆਂ ਵਿੱਚ ਜਿਹੜਾ ਪਾਣੀ ਇਹਨਾਂ ਨੇ ਛੱਡਣਾ ਸੀ ਛੱਡਿਆ ਹੀ।
ਹੂੰ।
ਮਾਰਚ ਤੋਂ ਲੈ ਕੇ ਜੂਨ ਤੱਕ ਡੈਮ ਵਿੱਚੋਂ ਪਾਣੀ ਛੱਡਣਾ ਸੀ ਤਾਂ ਕਿ ਡੈਮ ਖਾਲੀ ਹੋ ਸਕੇ, ਤਾਂ ਜੋ ਮੌਨਸੂਨ ਪੈਣ ਤਾਂ ਅਸੀਂ ਉਹਦੇ ਵਿੱਚ ਪਾਣੀ ਰੋਕ ਲਈਏ।
ਓਕੇ। ਹੂੰ। ਜੀ।
ਪਰ ਤੁਹਾਨੂੰ ਦਿਖ ਰਿਹਾ ਆਹ ਗ੍ਰਾਫ ਵਿੱਚ ਕਿ ਇਹਨਾਂ ਨੇ ਅੱਧੇ ਤੋਂ ਵੀ ਜ਼ਿਆਦਾ ਆਊਟਫਲੋ ਕਰਿਆ, ਅੱਧੇ ਤੋਂ ਵੀ ਘੱਟ।
ਹਾਂ, ਦੇਖ ਰਿਹਾ ਜੀ, ਦੇਖ ਰਿਹਾ ਚੰਗੀ ਤਰ੍ਹਾਂ। ਹੂੰ।
ਠੀਕ ਹੈ ਜੀ। ਫਿਰ ਕੀ ਕੀਤਾ? ਅਗਲਾ ਟੇਬਲ ਦੇਖੋ ਤੁਸੀਂ, ਆਹ ਟੇਬਲ ਜਿਹੜਾ ਥੱਲੜੇ ਵਾਲਾ ਟੇਬਲ ਦੇਖੋ, ਠੀਕ ਆ, ਜਿਹੜਾ ਮੌਨਸੂਨ ਮਹੀਨਿਆਂ 'ਚ ਇੱਕ ਜੁਲਾਈ ਤੋਂ ਸਤਾਰਾਂ ਅਗਸਤ ਦਾ ਡੇਟਾ ਇਹਦੇ 'ਚ। ਪਹਿਲਾਂ ਤੁਸੀਂ ਦੇਖੋਗੇ ਪਿਛਲੇ ਚਾਰ ਸਾਲਾਂ 'ਚ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਵਿੱਚ ਤਕਰੀਬਨ ਇਹ ਕਿਆ ਕਰਦੇ ਸੀ, ਜਦ ਗਿੱਲੇ ਮਹੀਨੇ ਆਉਂਦੇ ਸੀ ਤਦ ਪਾਣੀ ਘੱਟ ਛੱਡਦੇ ਸੀ, ਠੀਕ ਆ, ਕਿਉਂਕਿ ਹੁਣ ਤੁਸੀਂ ਪਾਣੀ ਰੋਕਣਾ ਚਾਹੁੰਦੇ ਹੋ, ਤੁਸੀਂ ਥੱਲੇ ਨਹੀਂ ਜਾਣ ਦੇਣਾ ਚਾਹੁੰਦੇ ਪਾਣੀ।
ਜੀ। ਹੂੰ।
ਤਾਂ ਇੱਕ ਲੱਖ ਗਿਆਰਾਂ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਇਹ ਇਹ ਇਸ ਟਾਈਮ ਪੀਰੀਅਡ ਵਿੱਚ ਪਿਛਲੇ ਚਾਰ ਸਾਲਾਂ 'ਚ ਔਸਤਨ।
ਹੂੰ।
ਪਰ ਦੋ ਹਜ਼ਾਰ ਤੇਈ 'ਚ ਕੀ ਕੀਤਾ? ਇੱਕ ਲੱਖ ਸੱਤਰ ਹਜ਼ਾਰ ਕਿਊਸਕ ਪਾਣੀ ਛੱਡਿਆ।
ਓਕੇ।
ਠੀਕ ਆ। ਤਾਂ ਜਿਹੜੇ ਡਰਾਈ ਮਹੀਨੇ ਆ, ਆ ਉੱਪਰ ਵਾਲਾ ਟੇਬਲ ਡਰਾਈ ਮਹੀਨੇ ਦਾ ਦਿਖਾਉਂਦਾ।
ਹੂੰ।
ਡਰਾਈ ਮਹੀਨੇ ਤੁਸੀਂ ਦੇਖੋ, ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਡਰਾਈ ਮਹੀਨੇ 'ਚ ਔਸਤਨ ਦੋ ਲੱਖ ਅਠਾਈ ਹਜ਼ਾਰ ਕਿਊਸਕ ਛੱਡਿਆ ਜਾਣਾ ਸੀ, ਪਰ ਦੋ ਹਜ਼ਾਰ ਤੇਈ 'ਚ ਕਿੰਨਾ ਛੱਡਿਆ? ਸਿਰਫ ਦਸ ਲੱਖ।
ਇੱਕ ਹੂੰ।
ਇੱਕ ਲੱਖ, ਸੌਰੀ, ਬਾਈ ਲੱਖ, ਬਾਈ ਲੱਖ ਹੈ, ਦੋ ਲੱਖ ਨਹੀਂ ਹੈਗਾ, ਬਾਈ ਲੱਖ। ਤੇ ਦੋ ਹਜ਼ਾਰ ਤੇਈ 'ਚ ਕਿੰਨਾ ਛੱਡਿਆ? ਸਿਰਫ ਦਸ ਲੱਖ ਡਰਾਈ ਮਹੀਨਿਆਂ 'ਚ।
ਓਕੇ, ਤਕਰੀਬਨ ਅੱਧਾ ਹੀ ਅੱਧਾ ਹੀ ਰਹਿ ਗਿਆ।
ਤੇ ਜਦ ਗਿੱਲੇ ਮਹੀਨੇ ਆਏ, ਅੱਧਾ ਹੀ ਰਹਿ ਗਿਆ। ਫਿਰ ਜਦ ਗਿੱਲੇ ਮਹੀਨੇ ਆਏ, ਜਦ ਗਿਆਰਾਂ ਕੁ ਲੱਖ ਛੱਡਦੇ ਸੀ ਔਸਤਨ, ਉਹਦੀ ਬਜਾਏ ਕਿੰਨਾ ਛੱਡਿਆ?
ਹੂੰ। ਹੂੰ।
ਸਤਾਰਾਂ ਲੱਖ।
ਹੂੰ।
ਸਮਝਦੇ ਤੁਸੀਂ ਕੀ ਗੇਮ ਚੱਲ ਰਹੀ ਹੈ?
ਜੀ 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 ਜੀ।
ਜੇ ਜੇ ਤੁਹਾਡੇ ਸਰੋਤਿਆਂ ਨੂੰ ਮੈਂ ਦੁਬਾਰਾ ਸਮਝਾ ਦਿੰਦਾ, ਉੱਤੇ ਵਾਲੇ ਟੇਬਲ ਵਿੱਚ ਸੁੱਕੇ ਮਹੀਨਿਆਂ 'ਚ ਪਾਣੀ ਇੱਕ ਅੱਧੇ ਤੋਂ ਵੀ ਘੱਟ ਛੱਡਿਆ, ਤੇ ਜਦ ਗਿੱਲੇ ਮਹੀਨੇ ਆਏ ਤਾਂ ਜਿੰਨਾ ਛੱਡਦੇ ਸੀ ਉਹ ਤੋਂ ਡਬਲ ਛੱਡਿਆ।
ਬਿਲਕੁਲ। ਆ ਵੀ ਬਾਈ ਦੇ ਵਿੱਚ ਤਾਂ ਬਾਈ ਲੱਖ ਤੱਕ ਤੋਂ ਵੱਧ ਛੱਡਿਆ ਤੇ ਤੇਈ ਦੇ ਵਿੱਚ ਆ ਕੇ ਦਸ ਲੱਖ ਛੱਡਿਆ, ਦਸ ਲੱਖ ਸਤਾਨਵੇਂ ਹਜ਼ਾਰ।
ਯੈਸ।
ਹੂੰ।
ਉਹ ਨਾਲੇ ਜਿਹੜਾ ਬਾਈ ਲੱਖ ਹੈ, ਉਹ ਇੱਕ ਡਰਾਈ ਮਹੀਨਿਆਂ ਦਾ, ਇਹ ਸਿਰਫ ਚਾਰ ਸਾਲਾਂ ਦੀ ਔਸ- ਔਸਤ ਹੈ ਇਹ।
ਹੂੰ।
ਠੀਕ ਹੈ ਨਾ? ਕਈ ਕਈ ਸਾਲਾਂ 'ਚ ਇਸ ਤੋਂ ਵੀ ਜ਼ਿਆਦਾ ਛੱਡਿਆ, ਬਟ ਬਾਈ ਲੱਖ ਔਸਤਨ ਛੱਡਿਆ ਇਹਨਾਂ ਨੇ ਐਵਰੇਜ।
ਹੂੰ।
ਤਾਂ ਇਸ ਵਾਰ ਸਿਰਫ ਦਸ ਲੱਖ ਛੱਡਿਆ, ਅੱਧੇ ਤੋਂ ਵੀ ਘੱਟ ਛੱਡਿਆ ਡਰਾਈ ਮਹੀਨੇ 'ਚ।
ਓਕੇ।
ਇਹਦਾ ਅਸਰ ਕੀ ਹੋਣਾ ਸੀ ਕਿ ਡੈਮ ਵਿੱਚ ਪਾਣੀ ਵੱਧ ਜਾਣਾ ਸੀ ਜਦ ਮੌਨਸੂਨ ਆਣਾ ਸੀ, ਠੀਕ ਆ।
ਹੂੰ।
ਫਿਰ ਜਦ ਮੌਨਸੂਨ ਆਇਆ, ਆ ਥੱਲੇ ਵਾਲਾ ਟੇਬਲ ਤੁਹਾਨੂੰ ਦਿਖਾਉਂਦਾ, ਜਦ ਮੌਨਸੂਨ ਆਇਆ ਫਿਰ ਕੀ ਹੋਇਆ। ਥੱਲੜੇ ਵਾਲੇ ਟੇਬਲ 'ਚ ਜਦ ਮੌਨਸੂਨ ਆਇਆ, ਔਸਤਨ ਇਹ ਛੱਡਦੇ ਹੁੰਦੇ ਸੀ ਗਿਆਰਾਂ ਲੱਖ ਪਾਣੀ, ਘੱਟ ਛੱਡ, ਕਿਉਂਕਿ ਤੁਸੀਂ ਜ਼ਿਆਦਾ ਪਾਣੀ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਥੱਲੇ ਹੋਰ ਹੜ੍ਹ ਆ ਜਾਊਗਾ।
ਹੂੰ। ਜੀ।
ਪਰ ਇਸ ਵਾਰ ਇਹਨਾਂ ਨੇ ਜਿਹੜੀ ਔਸਤ ਸੀ, ਹੋਣਾ ਤਾਂ ਇਹ ਚਾਹੀਦਾ ਸੀ ਕਿ ਔਸਤ ਤੋਂ ਵੀ ਘੱਟ ਛੱਡਦੇ, ਠੀਕ ਆ, ਕਿ ਮੀਂਹ ਜ਼ਿਆਦਾ ਪੈ ਰਿਹਾ ਜੇ ਕਹਿ ਰਹੇ ਨੇ ਇਹ, ਪਰ ਇਹਨਾਂ ਨੇ ਕਿਆ ਕਰਿਆ?
ਜੀ ਜੀ ਜੀ।
ਵਧਾ ਦਿੱਤਾ, ਗਿਆਰਾਂ ਲੱਖ ਦੀ ਬਜਾਏ ਸਤਾਰਾਂ ਲੱਖ ਕਿਊਸੈਕ ਪਾਣੀ।
ਹੂੰ। ਸਤਾਰਾਂ ਲੱਖ, ਜੀ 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 ਜੀ।
ਤਾਂ ਫਿਰ ਹੜ੍ਹੇ ਆਉਣੇ ਸੀ ਥੱਲੇ। ਅੱਛਾ, ਇਕੱਲਾ ਇਹੀ ਨਹੀਂ, ਜਦ ਇਹਨਾਂ ਨੇ ਪਾਣੀ ਵੀ ਜ਼ਿਆਦਾ ਛੱਡਿਆ, ਥੱਲੇ ਜਿਹੜੀ ਰਾਜਸਥਾਨ ਨੂੰ ਲਹਿਰ ਜਾਂਦੀ ਸੀ, ਰਾਜਸਥਾਨ ਤਾਂ ਹੜ੍ਹ ਕੋਈ ਆਇਆ ਨਹੀਂ ਸੀ, ਉਹ ਇਹਨਾਂ ਨੇ ਬੰਦ ਕਰ ਛੱਡੀ।
ਹੂੰ।
ਜਿੰਨੇ ਵੀ ਪੰਜਾਬ ਤੋਂ ਬਾਹਰ ਜਾਂਦੇ ਸੀ ਬਰਾਜਸ, ਜੇ ਪਾਣੀ ਪੰਜਾਬ ਦਾ ਅੱਸੀ ਪਰਸੈਂਟ ਪਾਣੀ ਜਾਂਦਾ ਰਾਜਸਥਾਨ, ਹਰਿਆਣਾ, ਦਿੱਲੀ ਨੂੰ, ਪੰਜਾਬ ਨੂੰ ਲੈ ਦੇ ਕੇ ਦਸ ਬਾਰਾਂ ਪਰਸੈਂਟ ਮਿਲਦਾ। ਉਹ ਜਿਹੜਾ ਅੱਸੀ ਨੱਬੇ ਪਰਸੈਂਟ ਪਾਣੀ ਸੀ, ਇਹਨਾਂ ਨੇ ਬਾਹਰ ਹੀ ਨਹੀਂ ਜਾਣ ਦਿੱਤਾ ਹੜ੍ਹਾਂ ਦੇ ਟਾਈਮ, ਉਹ ਸਾਰੇ ਬਰਾਜ ਬੰਦ ਕਰ ਛੱਡੇ। ਤਾਂ ਫਿਰ ਤੁਸੀਂ ਮੈਨੂੰ ਦੱਸੋ ਕਿ ਫਿਰ ਪੰਜਾਬ 'ਚ ਹੀ ਹੜ੍ਹ ਹੋਣੇ ਸਾਰੇ?
ਬਿਲਕੁਲ ਬਿਲਕੁਲ ਬਿਲਕੁਲ।
ਆ ਮੈਂ ਤੁਹਾਨੂੰ ਇੱਕ ਕੁਇਕਲੀ ਦਿਖਾਉਂਦਾ, ਆਹ ਜਿਹੜਾ ਮੇਰਾ ਇੱਕ ਬਾਅਦ ਵਿੱਚ ਆਰਟੀਕਲ ਵੀ ਛਪਿਆ ਸੀ, ਮੈਂ ਸਾਰਾ ਡੇਟਾ ਪਬਲਿਸ਼ ਕੀਤਾ ਆ। ਆਹ ਦੇਖੋ, ਰਾਜਸਥਾਨ ਦਾ ਬਰਾਜ ਬੰਦ ਪਿਆ ਸੀ ਜਦੋਂ ਪੰਜਾਬ 'ਚ ਹੜ੍ਹ।
ਹੂੰ। ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਬੰਦ ਸੀ?
ਦੋ ਹਜ਼ਾਰ ਤੇਈ ਦੇ ਵਿੱਚ। ਅੱਛਾ, ਇਹ ਇਲਜ਼ਾਮ ਕੱਲਾ ਫਿਰ ਮੈਂ ਹੀ ਨਹੀਂ ਲਾਇਆ।
ਹੂੰ।
Ex chief engineer of Punjab Sardar Dulat Singh, ex chairman of Punjab State Electricity Board, School Education Board Sardar Harinder Singh Brar ਤੇ ਹੋਰ ਕਈ ਜਿਹੜੇ ਸੀਨੀਅਰ ਅਫੀਸ਼ੀਅਲ ਸਨ ਪੰਜਾਬ ਦੇ, ਸਾਰਿਆਂ ਨੇ ਇਹ ਸਵਾਲ ਪੁੱਛਿਆ ਵੀ।
ਹੂੰ। ਹੂੰ।
ਠੀਕ ਆ। ਇੱਕ ਸਰਦਾਰ ਰਤਿੰਦਰਪਾਲ ਸਿੰਘ ਨੇ, ਐਕਸ ਐਮਪੀ, ਉਹਨਾਂ ਨੇ ਵੀ ਆਪਣੀ YouTube channel ਤੇ ਇਲਜ਼ਾਮ ਲਾਇਆ ਕਿ ਇਹ ਗਲਤ ਹੋ ਰਿਹਾ ਜੋ ਇਹ ਆਊਟਫਲੋ ਕਰ ਰਹੇ ਨੇ, ਜਵਾਬ ਦੇਵੇ ਬੀਬੀਐਮਬੀ। ਮੈਂ ਇਹ ਬੀਬੀਐਮਬੀ ਨੂੰ ਫਿਰ ਇਹ ਡੇਟਾ ਦੇ ਨਾਲ ਪੰਜ ਸਵਾਲ ਪਾਏ ਸੀ।
ਜੀ।
ਅੱਜ ਹੋ ਗਏ ਜੀ ਤਿੰਨ ਸਾਲ ਹੋ ਗਏ, ਕੋਈ ਜਵਾਬ ਨਹੀਂ ਆਇਆ।
ਇਹ ਤਾਂ ਬਹੁਤ ਸੀਰੀਅਸ ਗੱਲ ਹੈ ਭਾਜੀ।
ਹਾਂਜੀ, ਅੱਛਾ, ਉਹ ਤੋਂ ਬਾਅਦ ਇੱਕ ਗੱਲ ਹੋਰ ਸੁਣੋ।
ਜੀ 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 ਤੁਸੀਂ ਗ- ਇੱਕ ਇਹਦੇ ਚ ਤੁਸੀਂ ਗੱਲ ਕੰਪਲੀਟ ਕਰ ਲਓ।
ਹਾਂ, ਇੱਕ ਇੱਕ ਇਹ ਜਿਹਾ ਸਵਾਲ ਪਾਏ ਗਏ, ਇੱਕ ਟ੍ਰਿਬਿਊਨ ਦਾ ਇੱਕ ਜਰਨਲਿਸਟ ਆ ਮੁੰਡਾ, ਉਹਦਾ ਨਾਂ ਦੇ ਉਹਦਾ ਬਰਾੜ ਪਿੱਛੇ ਨਾਂ ਗਰੇਵਾਲ ਨਾਂ ਲੱਗਦਾ ਸੀ ਮੈਨੂੰ, ਤਾਂ ਪਹਿਲਾ ਨਾਂ ਭੁੱਲ ਗਿਆ ਮੁੰਡੇ ਦਾ, ਯੰਗ ਮੁੰਡਾ ਸੀ ਟ੍ਰਿਬਿਊਨ ਦਾ। ਉਹਨੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਵਾਲ ਪੁੱਛਿਆ, ਟ੍ਰਿਬਿਊਨ ਚੋਂ ਆਰਟੀਕਲ ਵੀ ਛਪਿਆ ਕਿ ਸ਼ਰਮਾ ਜੀ, ਉਹਨਾਂ ਦਾ ਸੀ ਕੋਈ ਸ਼ਰਮਾ, ਪਹਿਲਾ ਨਾਮ ਮੈਨੂੰ ਯਾਦ ਨਹੀਂ, ਕਿ ਜੀ ਇਸ ਸਾਲ ਜਿਹੜਾ ਹੜ੍ਹ ਆਏ ਨੇ ਇਹਦੇ ਵਿੱਚ ਡੈਮ ਚੋਂ ਪਾਣੀ ਛੱਡਣ ਦਾ ਜਿਹੜਾ ਪੈਟਰਨ ਆ ਉਹ ਬਹੁਤ ਔਡ ਹੈ ਵਰਸਸ ਜੋ ਪਹਿਲਾਂ ਸੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦਾ ਸ਼ਰਮਾ ਜੀ ਦਾ ਜਵਾਬ ਪਤਾ ਕੀ ਸੀ?
ਜੀ।
ਇਹਦੇ ਇਹਦੇ ਵਿੱਚ ਕਿਹੜਾ ਨਵੀਂ ਗੱਲ ਹੈ, ਉੱਨੀ ਸੌ ਅਠਾਸੀ ਵਿੱਚ ਵੀ ਇਹੋ ਪੈਟਰਨ ਵਰਤਿਆ ਗਿਆ ਸੀ।
ਹੂੰ ਹੂੰ
ਤੇ ਤੁਹਾਡੇ ਦਰਸ਼ਕ ਜਿਹਨਾਂ ਨੂੰ ਪਤਾ ਨਹੀਂ ਹੈ ਕਿਆ ਗੱਲ ਕਰ ਰਹੇ ਨੇ, ਉੱਨੀ ਸੌ ਅਠਾਸੀ ਵਿੱਚ ਵੀ ਪੰਜਾਬ ਵਿੱਚ ਏਦਾਂ ਹੀ ਹੜ੍ਹ ਆਏ ਸੀ।
ਜੀ ਜੀ
ਉਹ ਉਸ ਵੇਲੇ ਵੀ ਇਲਜ਼ਾਮ ਲੱਗੇ ਸੀ ਬੀਬੀਐਮਬੀ ਤੇ ਕਿ ਇਹਨਾਂ ਨੇ ਜਾਣਬੁੱਝ ਕੇ ਕਰਾਏ ਆ, ਤੇ ਇੱਕ ਖਾੜਕੂ ਸਿੰਘ ਨੇ ਬੀਬੀਐਮਬੀ ਦੇ ਚੇਅਰਮੈਨ ਦਾ ਕਤਲ ਵੀ ਕਰ ਦਿੱਤਾ ਸੀ।
ਹੂੰ
ਤੇ ਬੇਸਿਕਲੀ ਸ਼ਰਮਾ ਜੀ ਮੂੰਹ ਤੇ ਕਹਿ ਰਹੇ ਨੇ ਸਿੱਖਾਂ ਦੇ ਕਿ ਅਸੀਂ ਉਹੀ ਕੀਤਾ ਜੋ ਉੱਨੀ ਸੌ ਅਠਾਸੀ ਵਿੱਚ ਕੀਤਾ। ਤੇ ਕਮਾਲ ਦੀ ਗੱਲ ਇਹ ਆ ਕਿ ਇਹ ਸਭ ਇਸ ਵਾਰ ਇਹਨਾਂ ਨੇ ਜੋ ਹੜ੍ਹ ਆਏ ਨੇ ਇਸ ਸਾਲ, ਇਸ ਸਾਲ ਇਹਨਾਂ ਨੇ ਇਹੀ ਟੈਕਨੀਕ ਵਰਤੀ ਜਿਹੜੇ ਰਾਵੀ ਤੇ ਲੱਗੇ ਡੈਮ ਨੇ।
ਜੀ।
ਪਿਛਲੇ ਸਾਲ ਦੋ ਹਜ਼ਾਰ ਤੇਈ ਚ ਸਿਰਫ ਪੌਂਗ ਤੇ ਪੌਂਦੋ ਬਿਆਸ ਤੇ ਸਤਲੁਜ ਡੈਮ, ਇਸੀ ਕਰਕੇ ਜਿਹੜਾ ਬਹੁਤ ਜ਼ਿਆਦਾ ਹੜ੍ਹ ਜਿਹੜਾ ਰਾਵੀ ਵਾਲੇ ਪਾਸੇ ਵੀ ਆ ਰਿਹਾ, ਤੇ ਉਹ ਸਾਰਾ ਇਹ ਕਰ ਰਹੇ ਨੇ ਇੰਪੈਕਟ ਪਾਕਿਸਤਾਨ ਨੂੰ, ਕਿ ਅਸੀਂ ਪਾਕਿਸਤਾਨ ਨੂੰ ਵੀ ਨਾਲ ਡੁਬੋਈਏ।
ਹੂੰ
ਜੋ ਇਹਨਾਂ ਨੇ ਹਥਕੰਡਾ ਸਿੱਖਾਂ ਨਾਲ ਤੇਜ਼ ਕਰ ਲਿਆ ਸੀ, ਉਹ ਹੁਣ ਸਿੱਖਾਂ ਤੇ ਵੀ ਵਰਤ ਰਹੇ ਨੇ ਤੇ ਉਧਰ ਲਹਿੰਦੇ ਪੰਜਾਬ ਤੇ ਵੀ ਵਰਤ ਰਹੇ ਨੇ। ਜੋ ਇਹ ਕਹਿ ਰਹੇ ਸੀ ਨਾ ਓਪ ਸੰਦੂਰ ਇਹਨਾਂ ਨੇ ਪੌਜ਼ ਕਰਤਾ ਆ, ਇਹ ਪੌਜ਼ ਆਹੀ ਪੌਜ਼ ਸੀ ਕਿਉਂਕਿ ਹੁਣ ਜਹਾਜ਼ਾਂ ਨਾਲ ਤਾਂ ਲੜ ਨਹੀਂ ਸਕ ਰਹੇ, ਤਾਂ ਹੁਣ ਕਹਿੰਦੇ ਅਸੀਂ ਏਦਾਂ ਇਹਨਾਂ ਦਾ ਨੁਕਸਾਨ ਕਰ ਲਈਏ।
ਜੀ।
ਤੇ ਇਸ ਕਰਕੇ ਉਧਰ ਨਾਲੇ ਜਿੰਨਾ ਚਲੋ ਸ਼ੁਕਰ ਮੈਂ ਵੀ ਕਰਦਾ ਪਾਕਿਸਤਾਨ ਦੀ ਸਰਕਾਰ ਦਾ, ਕਰਤਾਰਪੁਰ ਸਾਹਿਬ ਇਹਨਾਂ ਨੇ ਪੂਰਾ ਡੁਬੋ ਛੱਡਿਆ ਸੀ, ਨਨਕਾਣਾ ਸਾਹਿਬ ਤੱਕ ਪਾਣੀ ਸੀ, ਪਰ ਉੱਥੇ ਪੂਰਾ ਉਹਨਾਂ ਨੇ ਸਪੈਸ਼ਲ ਮਸ਼ੀਨਾਂ ਲਾ ਕੇ ਕਰਤਾਰਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਨੂੰ ਬਚਾਇਆ, ਇੱਕ ਇੱਕ ਸੰਗਤ ਦੇ ਮੈਂਬਰ ਨੂੰ ਕੱਢਿਆ ਉੱਥੇ ਦੀ ਆਰਮੀ ਨੇ। ਪਰ ਇਹ ਸਭ ਜਦ ਪਾਕਿਸਤਾਨ ਦੀ ਆਰਮੀ ਉੱਥੇ ਸਿੱਖਾਂ ਨੂੰ ਬਚਾ ਰਹੀ ਸੀ, ਸਿੱਖਾਂ ਦੇ ਧਰਮਸਥਲਾਂ ਨੂੰ ਬਚਾ ਰਹੀ ਸੀ, ਇੱਥੇ ਇੰਡੀਆ ਦੀ ਆਰਮੀ ਜਮਾਂ ਹੀ ਗਾਇਬ ਹੈ।
ਨਾ ਹੁਣ ਹੁਣ ਤੱਕ ਵੀ ਨਹੀਂ ਦਿਖੇ ਕਿਤੇ। ਅੱਜ ਜਦੋਂ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ। ਜੀ ਜੀ ਜੀ।
ਵੀਡੀਓ ਰਿਕਾਰਡ ਕਰਦੇ, ਮੈਂ ਫੌਜ 'ਚ ਨੌਕਰੀ ਕੀਤੀ ਆ।
ਹੂੰ
ਜਿਹੜੀ ਐਨਡੀਆਰਐਫ ਕਹਿੰਦੇ, ਜਿਵੇਂ ਨੈਸ਼ਨਲ ਡਿਜ਼ਾਸਟਰ ਰਿਲੀਫ ਫੋਰਸ, ਇਹਦਾ ਸਾਰੀ ਕਮਾਂਡ ਫੌਜ ਕੋਲ ਹੁੰਦੀ ਹੈ। ਇਹਦਾ ਇੱਕ ਮੇਜਰ ਜਨਰਲ ਹੁੰਦਾ ਦਿੱਲੀ 'ਚ ਬੈਠਾ। ਤੁਸੀਂ ਯਕੀਨ ਨਹੀਂ ਕਰੋਗੇ ਜਸਪਾਲ ਭਾਜੀ, ਜਿਹੜੀ ਫੌਜ ਦੀਆਂ ਯੂਨਿਟਾਂ ਹੁੰਦੀਆਂ ਨੇ ਨਾ, ਕੋਰ ਹੈੱਡਕੁਆਟਰ, ਡਿਵ ਹੈੱਡਕੁਆਟਰ, ਇਹਨਾਂ ਕੋਲ ਰਿਲੀਫ ਸਮੱਗਰੀ ਦਾ ਸਮਾਨ ਭਰਿਆ ਹੁੰਦਾ ਪਹਿਲਾਂ ਹੀ, ਸਭ ਕੁਝ ਪਹਿਲਾਂ ਹੀ ਤਿਆਰ ਹੁੰਦਾ, ਕਿਸ਼ਤੀਆਂ, ਕਿਹਨੇ ਕਿਆ ਕਰਨਾ ਆ, ਸਭ ਕੁਝ ਐਸਓਪੀ ਸੈੱਟ ਹੁੰਦਾ।
ਜੀ ਜੀ ਜੀ।
ਆਰਡਰ ਦੀ ਲੋੜ ਹੁੰਦੀ ਆ, ਉਹ ਇੱਕ ਆਰਡਰ ਨਹੀਂ ਦਿੱਤਾ ਗਿਆ ਉਹਨਾਂ ਨੂੰ ਹੁਣ
ਹੂੰ
ਕਿ ਇਹ ਮਰਦੇ ਨੇ ਤਾਂ ਮਰ ਲੈਣ ਦਿਓ। ਇਹ ਬੜੀ ਸ਼ਰਮਨਾਕ ਗੱਲ ਹੈ। ਇਹ ਬੇਸਿਕਲੀ ਇੰਡੀਆ ਨੇ ਸਰਕਾਰ ਨੇ ਡਿਕਲੇਅਰ ਕਰਤਾ ਮੇਰੇ ਹਿਸਾਬ ਨਾਲ ਕਿ ਪੰਜਾਬ ਸਾਡਾ ਪਾਰਟ ਹੈ ਨਹੀਂ, ਇਹ ਦੁਸ਼ਮਣ ਟੈਰੀਟਰੀ ਆ।
ਹੂੰ। ਭਾਜੀ, ਇੱਕ ਗੱਲ ਸਰਕਾਰ ਵਾਰ-ਵਾਰ ਜਾਂ ਸਾਰੇ ਸੋ ਕਾਲਡ ਐਕਸਪਰਟ ਵੀ ਕਹਿੰਦੇ ਆ ਕਿ ਪਿਛਲੇ ਪ- ਪਹਾੜਾਂ ਤੇ ਮੀਂਹ ਬਹੁਤ ਪੈ ਗਿਆ, ਪਾਣੀ ਦਾ ਫਲੋ ਬਹੁਤ ਜ਼ਿਆਦਾ, ਇਸ ਕਰਕੇ ਜੇ ਡੈਮਾਂ 'ਚੋਂ ਨਾ ਛੱਡਿਆ ਤਾਂ ਡੈਮ ਟੁੱਟ ਸਕਦੇ ਆ ਜਾਂ ਇਹੋ ਜਿਹੀ ਗੱਲ ਨਾ। ਮਤਲਬ ਬਰਸਾਤ ਦਾ ਰੀਜ਼ਨ ਵੀ ਬਹੁਤ ਤਗੜਾ ਬਣਾਉਂਦਾ ਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਪਿੱਛੋਂ, ਵੀ ਆਊਟ ਆਫ ਕੰਟਰੋਲ ਹੈ ਪਾਣੀ।
ਮੈਂ ਤੁਹਾਨੂੰ ਆਹ ਦੱਸਦਾ, ਖੜ੍ਹ ਜਾਓ, ਦੁਬਾਰਾ ਦਿਖਾਨਾ। ਇਹ ਵੀ ਝੂਠ ਹੈ, ਨਿਰਾ ਝੂਠ ਸੀ।
ਹੂੰ।
ਦੋ ਹਜ਼ਾਰ ਤੇਈ ਤਾਂ ਨਿਰਾ ਝੂਠ ਸੀ। ਇਸ ਵਾਰ ਦਾ ਮੈਂ ਮੌਨਸੂਨ ਦਾ ਡਾਟਾ ਦੇਖਣਾ। ਆਹ ਤੁਸੀਂ ਮੈਪ ਦੇਖ ਰਹੇ ਹੋ,
ਜੀ।
ਇਹ ਤੁਹਾਨੂੰ ਦਰਸਾਉਂਦਾ ਜਦ ਦੋ ਹਜ਼ਾਰ ਤੇਈ ਸੀ ਨਾ ਹੜ੍ਹ, ਤਦ ਵੀ ਇਹਨਾਂ ਨੇ ਬਹਾਨਾ ਲਾਇਆ ਸੀ ਕਿ ਜੀ ਮੀਂਹ ਬਹੁਤ ਪੈ ਗਿਆ।
ਹੂੰ।
ਠੀਕ ਹੈ।
ਜੀ।
ਆਹ ਜਿਹੜਾ ਆਹ ਮੀਂਹ ਦਾ ਪੈਟਰਨ, ਇਹ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਦਾ ਡੇਟਾ ਆ ਕਿ ਇਸ ਵਾਰ ਮੌਨਸੂਨਾਂ 'ਚ ਕਿੰਨਾ ਮੀਂਹ ਕਿੱਥੇ ਪਿਆ।
ਜੀ।
ਇਹ ਇਹ ਹੈਗਾ ਜੂਨ ਤੋਂ ਲੈ ਕੇ ਜੁਲਾਈ, ਦੋ ਮਹੀਨਿਆਂ ਦਾ ਡੇਟਾ, ਜਦ ਹੜ੍ਹ ਆਏ ਦੋ ਹਜ਼ਾਰ ਤੇਈ ਵਿੱਚ।
ਹੂੰ।
ਕੋਈ ਵੀ ਮੌਨਸੂਨ ਹੁੰਦਾ, ਉਹ ਐਬਨੋਰਮਲ ਮੌਨਸੂਨ ਤਦ ਮੰਨਿਆ ਜਾਂਦਾ ਜਦ ਜਿਹੜਾ ਮੀਂਹ ਉਸ ਸਾਲ ਪਿਆ ਆ ਉਹ ਪਿਛਲੇ ਦਸ ਸਾਲਾਂ ਦੀ ਔਸਤਨ ਤੋਂ ਵੀਹ ਪਰਸੈਂਟ ਉੱਪਰ ਥੱਲੇ ਹੋ ਜਾਵੇ।
ਜੀ। ਹੂੰ।
ਠੀਕ ਹੈ ਨਾ? ਜੇ ਪਲੱਸ ਵੀਹ ਪਰਸੈਂਟ ਤੋਂ ਉੱਪਰ ਚਲੇ ਗਿਆ, that means ਕਿ ਵੀ ਬਹੁਤ ਜ਼ਿਆਦਾ ਮੀਂਹ ਪੈ ਗਿਆ, ਐਬਨੋਰਮਲ ਮੀਂਹ ਪੈ ਗਿਆ। ਠੀਕ ਆ।
ਜੀ।
ਦੇਖੋ ਆ ਤੁਸੀਂ ਹਿਮਾਚਲ ਤੇ ਪੰਜਾਬ ਦੋਨਾਂ ਵਿੱਚ ਤਕਰੀਬਨ ਵੀਹ ਪਰਸੈਂਟ ਹੀ ਐਕਸਟਰਾ ਪਿਆ।
ਹੂੰ।
ਠੀਕ ਆ। ਬਟ ਆਹ ਜਿਹੜਾ ਰਾਜਸਥਾਨ, ਇੱਥੇ ਬਵੰਜਾ ਪਰਸੈਂਟ ਐਕਸਟਰਾ ਪਿਆ। ਉੱਤਰ ਪ੍ਰਦੇਸ਼ ਇੱਥੇ ਸੱਠ ਪਰਸੈਂਟ ਐਕਸਟਰਾ ਪਿਆ। ਹਰਿਆਣਾ ਇੱਥੇ ਪੰਜਾਹ ਪਰਸੈਂਟ ਐਕਸਟਰਾ ਪਿਆ। ਤਾਂ ਹਿਮਾਚਲ ਤੇ ਪੰਜਾਬ ਦਾ ਜਿਹੜਾ ਮੌਨਸੂਨ ਸੀ ਪਰਫੈਕਟਲੀ ਨਾਰਮਲ ਸੀ ਦੋ ਹਜ਼ਾਰ ਤੇਈ ਵਿੱਚ।
ਹੂੰ।
ਇਹ ਜਿਹਨਾਂ ਨੇ ਝੂਠ ਮਾਰਿਆ ਸੀ ਜਮਾਂ ਹੀ ਕਿ ਨਾਰਮਲ, ਡੇਟਾ ਦੇਖੋ ਤਾਂ ਨਾਰਮਲ ਆ ਮੌਨਸੂਨ।
ਜੀ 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 ਜੀ।
ਠੀਕ ਆ। ਤਾਂ ਇਹ ਤਾਂ ਇਹੀ ਇਸ ਸਾਲ ਕਿੰਨਾ ਕੁ ਪਿਆ ਉਹ ਦੇਖਣਾ ਪਊਗਾ। ਬਟ ਇਹ ਮੀਂਹ ਲਿਆਉਣ ਵਾਸਤੇ ਮੈਂ ਸੁਣਿਆ ਆ ਕਿ ਇਹ ਨਵੀਆਂ ਟੈਕਨੋਲੋਜੀਆਂ ਵੀ ਵਰਤ ਰਹੇ ਨੇ। ਇਸ ਸਾਲ ਦਾ ਮੈਂ ਨਹੀਂ ਦੇਖਿਆ ਹਲੇ ਡੇਟਾ ਜਿਹੜਾ ਮੌਨਸੂਨ ਦਾ, ਉਹ ਦੇਖ ਲਾਂਗੇ ਆਪਾਂ। ਬਟ ਮੈਂ ਇਹ ਸੁਣਿਆ ਆ ਕਿ ਇਹ ਮੀਂਹ ਲਿਆਉਣ ਲਈ ਨਾ ਬਹੁਤ ਟੈਸਟਿੰਗ ਵੀ ਕਰ ਰਹੇ ਨੇ। ਇੱਕ ਹਾਰਪ ਕਰਕੇ ਟੈਕਨੋਲੋਜੀ ਆਉਂਦੀ ਹੈ ਜਿਹੜੀ ਇਜ਼ਰਾਈਲ ਇਹਨਾਂ ਨੂੰ ਦੇ ਰਿਹਾ, ਉਹਦੇ ਨਾਲ ਇਹ ਸੀਡਿੰਗ ਕਰਦੇ ਨੇ ਕਲਾਊਡ 'ਚ ਜਾ ਕੇ ਖਾਸ ਕੈਮੀਕਲ ਦੀ, ਜਿਹਦੇ ਨਾਲ ਇੱਕ ਲੱਖ ਬਹੁਤ ਸਾਰੀ ਬਾਰਿਸ਼ ਪੈਂਦੀ ਹੈ। ਉਹ ਇਜ਼ਰਾਈਲ ਲੋੜ ਸੀ ਉਹਨਾਂ ਦੀ ਕਿਉਂਕਿ ਉੱਥੇ ਰੇਗਿਸਤਾਨ ਸੀ, ਮੀਂਹ ਨਹੀਂ ਸੀ ਪੈਂਦਾ।
ਹੂੰ।
ਉਹੀ ਮੈਂ ਸੁਣਿਆ ਆ, ਇਹ ਇਸ ਗੱਲ ਦਾ ਮੇਰੇ ਕੋਲ ਹਲੇ ਪ੍ਰੂਫ ਨਹੀਂ ਹੈਗਾ ਕਿ, ਪਰ ਉਹ ਇਹਨਾਂ ਨੇ ਟੈਸਟਿੰਗ ਕੀਤੀ ਕਾਫੀ ਹਿਮਾਚਲ ਦੇ ਪਹਾੜਾਂ 'ਚ, ਉਹ ਵੀ ਇੱਕ ਕਾਰਨ ਹੁੰਦਾ। ਬਟ ਜਿਹੜਾ ਇਹ ਪਿਛਲੇ ਦੋ ਹਜ਼ਾਰ ਤੇਈ ਤਾਂ ਜਮਾਂ ਹੀ ਝੂਠ ਹੈ ਕਿ ਜੀ ਮੀਂਹ ਬਹੁਤ ਪੈ ਗਿਆ। ਤੇ ਜੇ ਤੁਸੀਂ ਆ ਦੇਖੋ ਦੋ ਹਜ਼ਾਰ ਤੇਈ ਵਿੱਚ ਮੈਂ ਡੈਮ ਦਾ ਜਿਹੜਾ ਵਾਟਰ ਲੈਵਲ ਸੀ ਨਾ, ਜਦ ਪਾਣੀ ਛੱਡਿਆ, ਖਤਰੇ ਦੇ ਸਤਰ ਤੋਂ ਸੌ ਫੁੱਟ ਥੱਲੇ ਸੀ।
ਹੂੰ।
ਖਤਰੇ ਦੇ ਸਤਰ ਦੇ ਨੇੜੇ ਤੇੜੇ ਵੀ ਨਹੀਂ ਗਏ ਸੀ ਇਹ ਦੋ ਹਜ਼ਾਰ ਤੇਈ।
ਓਕੇ, ਸੌ ਫੁੱਟ ਤਾਂ ਆਪਣੇ ਆਪ 'ਚ ਹੀ ਬਹੁਤ ਹੁੰਦਾ ਹੈ।
ਬਹੁਤ ਹੁੰਦਾ, ਨਾਲੇ ਡੈਮ ਦਾ ਜਿਹੜਾ ਉੱਤੇ ਵਾਲੇ ਫੁੱਟ ਹੁੰਦੇ ਨਾ, ਉਹਨਾਂ 'ਚ ਬਹੁਤ ਪਾਣੀ ਹੁੰਦਾ, ਥੱਲੇ ਵਾਲੇ ਫੁੱਟਾਂ 'ਚ ਘੱਟ ਪਾਣੀ ਹੁੰਦਾ।
ਹੂੰ। ਹਾਂ।
ਇਹ ਸੌ ਫੁੱਟ ਉੱਤੇ ਵਾਲੇ ਨੇ, ਠੀਕ ਹੈ, ਉਹ ਸੌ ਫੁੱਟ ਛੇ ਸੌ ਫੁੱਟ ਦੇ ਬਰਾਬਰ ਹੁੰਦਾ।
ਓਕੇ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਤਾਂ ਇਹ ਜਿਹੜੇ ਇਹ ਜੋ ਹੁਣ ਇਸ ਵਾਰ ਜੋ ਇਹਨਾਂ ਦੇ ਡੈਮ, ਤਾਂ ਦੂਜਾ ਜੇ ਤੁਸੀਂ ਡੈਮ ਆਰਟੀਫੀਸ਼ੀਅਲੀ ਭਰ ਸਕਦੇ ਹੋ, ਤੁਸੀਂ ਜੇ ਗਰਮ ਗਰਮ ਮਹੀਨਿਆਂ 'ਚ ਨਹੀਂ ਪਾਣੀ ਛੱਡ ਰਹੇ, ਤਾਂ ਫਿਰ ਤੁਸੀਂ ਆਪ ਆਰਟੀਫੀਸ਼ੀਅਲੀ ਪਾਣੀ ਕਲੈਕਟ ਕੀਤਾ ਹੋਇਆ।
ਹੂੰ।
ਠੀਕ ਹੈ, ਬੜੇ ਤਰੀਕੇ ਨੇ ਇਹ ਸਾਰਿਆਂ ਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਤੇ ਦਿੰਦੇ ਨਹੀਂ ਹੈਗੇ ਜਵਾਬ।
ਆ ਕਿਉਂਕਿ ਉਦਾਂ ਤਾਂ ਜੈਨੋਸਾਈਡ ਕਰਨਗੇ ਮਿਲਟਰੀ ਦੇ ਜਾਂ ਪੁਲਿਸ ਦੇ ਥਰੂ ਤਾਂ ਰੌਲਾ ਪਏਗਾ ਵਰਲਡ ਲੈਵਲ ਤੇ ਕਿ ਬੰਦੇ ਮਾਰਤੇ, ਕੁਝ ਨੁਕਸਾਨ ਕੀਤਾ। ਉਹਨਾਂ ਨੂੰ ਪਾਣੀ ਨੈਚੁਰਲ ਡਿਜ਼ਾਸਟਰ ਕਹਿ ਕੇ ਤੁਸੀਂ ਆਰਾਮ ਨਾਲ ਭੱਜ ਜਾਂਦੇ ਹੋ ਵੀ ਤਾਂ ਸਾਡੀ ਤਾਂ ਕੋਈ ਗਲਤੀ ਹੈ ਹੀ ਨਹੀਂ, ਇਹ ਤਾਂ ਕੁਦਰਤੀ ਆਫਤ ਆ।
ਹਾਂ, ਤੇ ਨਾਲੇ ਇਹਨਾਂ ਦੋ ਜੇ ਇਹ ਸਾਫ਼ ਸੁਥਰੇ ਨੇ, ਆ ਮੇਰਾ ਦੋ ਹਜ਼ਾਰ ਤੇਈ ਦਾ ਡੇਟਾ ਆ, ਮੈਂ ਇਹ ਓਪਨਲੀ ਪਬਲਿਸ਼ ਕੀਤਾ ਆ, ਇਹਨਾਂ ਦਾ ਆਪਣਾ ਡੇਟਾ ਆ, ਮੇਰਾ ਨਹੀਂ ਹੈਗਾ।
ਹੂੰ।
ਬੀਬੀਐਮਬੀ ਦੀ ਵੈਬਸਾਈਟ ਤੇ ਆ ਸਾਰਾ, ਮੈਂ ਡਾਊਨਲੋਡ ਕੀਤਾ ਹੋਇਆ, ਇਹਨਾਂ ਦਾ ਆਪਣਾ ਡੇਟਾ।
ਜੀ।
ਇਹ ਜਵਾਬ ਦੇ ਦੇਣ ਇਹਦੇ ਬਾਰੇ, ਕੋਈ ਕੋਈ ਸਾਨੂੰ ਕਨਵਿੰਸਿੰਗ ਜਵਾਬ ਦੇ ਦੇਣ ਕਿ ਭਾਈ ਇਸ ਕਰਕੇ ਹੋਇਆ।
ਹੂੰ।
ਇਹਨਾਂ ਦਾ ਅੱਜ ਤੱਕ ਕੋਈ ਜਵਾਬ ਨਹੀਂ ਆਇਆ। ਜਵਾਬ ਇਹ ਸੀ ਕਿ ਉੱਨੀ ਸੌ ਅਠਾਸੀ ਚ ਵੀ ਅਸੀਂ ਇਹੀ ਕਰਿਆ।
ਇਹੀ ਕੀਤਾ ਸੀ, ਬਸ ਇਦਾਂ ਹੀ।